ਹਾਂਜੀ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਲਾਡੋਵਾਲ ਟੋਲ ਪਲਾਜ਼ੇ ਤੇ ਅੱਜ ਪੰਦਰਾਂ ਦਿਨ ਹੋ ਗਏ ਨੇ ਤੇ ਅੱਜ ਕਿਸਾਨ ਵੀਰ ਜਿਹੜੇ ਹੈਗੇ ਬੈਠੇ ਨੇ, ਕਿਉਂ ਬੈਠੇ ਨੇ, ਇਹਦੇ ਬਾਰੇ ਸਾਡੇ ਚੈਨਲ ਦੇ ਦੱਸੋ ਪਹਿਲਾਂ ਤਾਂ।
ਪਹਿਲੀ ਗੱਲ ਤਾਂ ਤੁਹਾਡੇ ਚੈਨਲਾਂ ਵਾਲਿਆਂ ਦਾ ਬਹੁਤ ਧੰਨਵਾਦ। ਸ਼ੁਰੂ ਤੋਂ ਲੈ ਕੇ ਅੱਜ ਪੰਜਵਾਂ ਪੰਦਰਵਾਂ ਦਿਨ ਹੋ ਗਿਆ ਕਿ ਹਰ ਰੋਜ਼ ਆਉਂਦੇ ਹੋ ਔਰ ਸਾਡੀ ਕਵਰੇਜ ਕਰਕੇ ਜਿਹੜੀ ਹੈ ਇਹ ਪੰਜਾਬ ਹਿੰਦੁਸਤਾਨ ਦੀ ਪ- ਜਿਹੜੀ ਸਰਕਾਰ ਨੂੰ ਪਤਾ ਨਹੀਂ ਲੱਗਿਆ, ਪੰਜਾਬ ਸਰਕਾਰ
ਨਹੀਂ ਲੱਗਿਆ, ਲੇਕਿਨ ਦੇਸ਼ ਵਿਦੇਸ਼ ਦੇ ਵਿੱਚ ਅ, ਜਿਹੜਾ ਇਹ ਤੁਸੀਂ ਖਬਰ ਪਹੁੰਚਾਈ ਹੈ। ਸੋ ਇਹ ਟੋਲ ਪਲਾਜ਼ਾ ਜਿਹੜਾ ਇਹ ਭਾਰਤ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ, ਜਿਹੜਾ ਇਲੀਗਲ ਤੌਰ ਦੇ ਉੱਤੇ ਮੈਂ ਕਹਾਂਗਾ ਇਹ ਚੱਲ ਰਿਹਾ ਸੀਗਾ, ਇਹਦੀ ਕੋਈ ਬੁਨਿਆਦ ਜਿਹੜੀ ਹੈ ਖਤਮ ਹੋ ਚੁੱਕੀ ਹੈ, ਕਿਉਂਕਿ ਪਹਿਲੇ ਦਿਨ ਹੀ ਅਸੀਂ ਆ ਕੇ ਇਹਨਾਂ ਤੋਂ ਕਾਗਜ਼ ਮੰਗੇ ਸੀ ਕਿ ਇਹਦੀ ਵੈਲਿਡਿਟੀ ਇਹ ਕਦੋਂ ਚੱਲਿਆ, ਕਦੋਂ ਐਕਸਪਾਇਰ ਆ, ਐਕਸਪਾਇਰ ਡੇਟ ਦਿਖਾ ਦਿਓ।
ਜੀ
ਲੇਕਿਨ ਇਹਨਾਂ ਤੋਂ ਪੰਦਰਾਂ ਦਿਨਾਂ ਦੇ ਵਿੱਚ ਕੋਈ ਵੀ ਕਾਗਜ਼ ਪੱਤਰ ਨਹੀਂ ਪੇਸ਼ ਹੋਇਆ।
ਜੀ
ਐਸਡੀਐਮ ਸਾਹਿਬ ਆਏ, ਏਡੀਸੀ ਸਾਹਿਬ ਆਏ, ਇਹਨਾਂ ਦੇ ਨੈਸ਼ਨਲ ਅਥਾਰਟੀ ਦੇ ਅਧਿਕਾਰੀ ਵੀ ਸੀਗੇ ਐਨਐਚਏ ਦੇ, ਲੇਕਿਨ ਕਿਸੇ ਕੋਲੋਂ ਅਜੇ ਤੱਕ ਇਹਦੇ ਕਾਗਜ਼ ਜਿਹੜਾ ਅਹ ਕਾਗਜ਼ ਪੱਤਰ ਨਹੀਂ ਨਿਕਲੇ ਹੈਗੇ।
ਜੀ
ਮਤਲਬ ਇਹ ਜਿਹੜਾ ਗੈਰ ਕਾਨੂੰਨੀ ਚੱਲ ਰਿਹਾ ਸੀ, ਇਹ ਜਿਹੜਾ ਪੈਸਾ ਜਿਹੜਾ ਹੈਗਾ ਇਹ ਲੀਡਰ ਰਲ ਕੇ ਸਭ ਖਾਂਦੇ ਨੇ। ਸੋ ਇਸ ਕਰਕੇ ਅਸੀਂ ਜਿਹੜਾ ਲੋਕਾਂ ਦੀ ਲੁੱਟ ਖਸੁੱਟ ਤੋਂ ਬਚਾਉਣ ਲਈ ਇਹ ਜਿਹੜਾ ਇੱਥੋਂ ਕੰਮ ਕਰਿਆ ਜੀ ਇਹ ਲੋਕਾਂ ਦਾ।
ਪ੍ਰਧਾਨ ਜੀ, ਮੈਨੂੰ ਇਹ ਦੱਸੋ, ਅੱਜ ਤੀਹ ਤਰੀਕ ਦਾ ਅੱਜ ਐਲਾਨ ਕੀਤਾ ਸੀ ਤਾਲੇ ਬੰਦ ਹੋਣ ਦਾ, ਇਹਦੇ ਬਾਰੇ ਦੱਸੋ।
ਦੇਖੋ ਜੀ, ਅਸੀਂ ਕਹਿੰਦੇ ਸੀਗੇ ਵੀ ਇਹ ਚਲੋ ਘੱਟ ਰੇਟ ਕਰਕੇ ਇਹ ਚਲਾ ਲੈਣ ਸਰਕਾਰਾਂ,
ਜੇ ਚਲਾਉਣਾ ਇਹਨੂੰ, ਠੀਕ ਹੈ ਨਾ, ਵਾਜਬ ਰੇਟ, ਲੇਕਿਨ ਉਹਨਾਂ ਤੋਂ ਤਾਂ ਹਜੇ ਤੱਕ ਕਾਗਜ਼ ਪੱਤਰ ਹੀ ਨਹੀਂ ਹੈਗੇ। ਜੇ ਕਾਗਜ਼ ਪੱਤਰ ਨਹੀਂ ਬੋਲੇ, ਮਤਲਬ ਹੈਗਾ ਇਹ ਗੈਰ ਕਾਨੂੰਨੀ ਚੱਲ ਰਿਹਾ।
ਫਿਰ ਤਾਂ ਅਸੀਂ ਜਿੰਦਾ ਲਾਵਾਂਗੇ ਨਾ। ਸੋ ਅਸੀਂ ਬਿਲਕੁਲ ਜਿੰਦਾ ਨਾਲ ਲੈ ਕੇ ਅੱਜ ਇਹਨੂੰ ਜਿੰਦਾ ਲਾ ਕੇ ਜਾਵਾਂਗੇ, ਔਰ ਜੇ ਸਰਕਾਰ ਨੇ ਸਾਡੇ ਜਿੰਦੇ ਖੋਲ ਕੇ ਇਹਨੂੰ ਜਿਹੜਾ ਟੋਲ ਪਲਾਜ਼ਾ ਨੂੰ ਚਲਾਉਣ ਦੀ ਕੋਸ਼ਿਸ਼ ਕਰੀ ਸਾਡੀ ਸਹਿਮਤੀ ਤੋਂ ਬਗੈਰ ਜਿਹੜੀਆਂ ਸਾਡੀਆਂ ਮੰਗਾਂ ਨੇ, ਤਾਂ ਉਹਦਾ ਜਿਹੜਾ ਅੰਜਾਮ ਆ ਫਿਰ ਸਰਕਾਰ ਆਪੇ ਭੁਗਤੇਗੀ। ਪੂਰੇ ਪੰਜਾਬ ਦੇ ਜਿਹੜੇ ਟੋਲ ਪਲਾਜ਼ੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਫ੍ਰੀ ਕਰਾਂਗੇ, ਫਿਰ ਇਹਨੂੰ ਜਿਹੜਾ ਲੁੱਟ ਤੋਂ ਬਚਾਵਾਂਗੇ ਜਨਤਾ ਨੂੰ।
ਭਗਵੰਤ ਮਾਨ ਕਹਿੰਦੇ ਸੀ ਅਸੀਂ ਰੰਗਲਾ ਪੰਜ- ਪੰਜਾਬ ਬਣਾਵਾਂਗੇ।
ਆਹ ਪਤਾ ਨਹੀਂ ਕਿਹੜਾ ਰੰਗਲਾ ਪੰਜ- ਪੰਜਾਬ ਬਣਾਉਣ ਦੇ ਆ। ਅੱਜ ਤੱਕ ਤਾਂ ਸਾਨੂੰ ਤਾਂ ਕੋਈ ਉਹ ਵਧੀਆ ਕਾਰਗੁਜ਼ਾਰੀ ਉਹਨਾਂ ਦੀ ਹਜੇ ਤੱਕ ਕੋਈ ਦਿਖੀ ਨਹੀਂ। ਢਾਈ ਤਿੰਨ ਸਾਲ ਉਹਨਾਂ ਨੇ ਕੱਢਦੇ ਆ। ਔਰ ਮੈਨੂੰ ਇਹ ਵੀ ਹੈ ਕਿ ਇਹਨਾਂ ਨੇ ਅੱਗੇ ਵੀ ਕੁਝ ਨਹੀਂ ਹੋਣਾ ਹੈਗਾ, ਕੁਝ ਨਹੀਂ ਹੋਣਾਗਾ। ਉਹਦਾ ਕਾਰਨ ਇਹ ਆ, ਇਹ ਤਾਂ ਦੇਖੋ ਇਹਨਾਂ ਨੇ ਕਿੰਨੀਆਂ ਸਟੇਟਾਂ ਦੇ ਵਿੱਚ ਗਏ ਇਲੈਕਸ਼ਨ ਲੜਨੇ, ਕਿਤੋਂ ਕੋਈ ਇਹਨਾਂ ਨੂੰ ਇੱਕ ਸੀਟ ਨਹੀਂ ਮਿਲੀ ਹੈਗੀ। ਔਰ ਦਿੱਲੀ ਦੇ ਵਿੱਚੋਂ ਕਿਹੜਾ ਇਹ ਜਿੱਤ ਗਏ, ਔਰ ਪੰਜਾਬ ਦੇ ਵਿੱਚੋਂ ਵੀ ਤੁਸੀਂ ਦੇਖ ਲਿਆ ਦੋ ਤਿੰਨ ਸੀਟਾਂ ਇਹਨਾਂ ਨੂੰ ਮਿਲੇ ਨੇ। ਆ ਗਈਆਂ ਜਿਮਨੀ ਚੋਣਾਂ, ਇਹ ਜਨਤਾ ਇਹਨਾਂ ਨੂੰ ਜਵਾਬ ਦੇ ਦੇਗੀ ਇਹ ਕਿੰਨਾ ਕਿ ਇਹਨਾਂ ਨੇ ਰੰਗਲਾ ਪੰਜਾਬ ਬਣਾਇਆ। ਕਹਿਣ ਨਾਲ ਕੁਝ ਨਹੀਂ ਹੁੰਦਾ, ਨੀਤੀ ਤੇ ਨੀਅਤ ਜਿਹੜੀ ਇੱਕ ਹੋਣੀ ਚਾਹੀਦੀ ਹੈ। ਜੇ ਤੁਹਾਡੀ ਨੀਅਤ ਨਹੀਂ ਹੈਗੀ ਕੰਮ ਕਰਨ ਦੀ, ਐਵੇਂ ਜਿਹੜਾ ਪ੍ਰਚਾਰ ਅ, ਬੈਠ ਕੇ ਟੀਵੀ ਦੇ ਉੱਤੇ ਕਰੀ ਜਾਣਾ, ਅ, ਜਿਹੜਾ ਨਿਊਜ਼ ਚੈਨਲਾਂ ਦੇ ਉੱਤੇ, ਉਹਦੇ ਨਾਲ ਕੋਈ ਗੱਲ ਨਹੀਂ ਬਣਦੀ ਹੈਗੀ। ਸੋ ਅਸੀਂ ਤਾਂ ਇਹ ਵੀ ਕਹਿੰਦੇ ਆ ਜਿਹੜੀ ਜਨਤਾ ਵਾ ਉਹ ਜਾਗੇ, ਇਹ ਪੰਜਾਬ ਦੇ ਦੂਜੇ ਟੋਲ ਪਲਾਜ਼ੇ ਵੀ ਸਾਰੇ ਚੈੱਕ ਕੀਤੇ ਜਾਣ। ਔਰ ਸਰਕਾਰ ਜੇ ਤਾਂ ਇਹਨਾਂ ਨੂੰ ਆਪਣੇ ਤੌਰ ਦੇ ਉੱਤੇ ਕੋਈ ਮਸਲਾ ਹੱਲ ਕਰਦੀ ਆ ਤਾਂ ਵਧੀਆ ਹੋਏਗਾ, ਨਹੀਂ ਜਿਹੜੀਆਂ ਕਿਸਾਨ ਜਥੇਬੰਦੀਆਂ ਵਾ ਇਹ ਇਹ ਜਿਹੜੀਆਂ ਜਨਤਾ ਦੀ ਲੁੱਟ ਨੂੰ ਬਚਾਉਣ ਦੇ ਲਈ ਜ਼ਰੂਰ ਅੱਗੇ ਆਉਣਗੀਆਂ, ਹਰ ਇੱਕ ਮਸਲੇ ਉੱਤੇ ਆਉਣਗੀਆਂ, ਚਾਹੇ ਉਹ ਟੈਂਕਾਂ ਦਾ ਪਾਣੀ ਧਰਤੀ ਦੇ ਵਿੱਚ ਪੈਂਦਾ, ਚਾਹੇ ਉਹ ਪ੍ਰਦੂਸ਼ਣ ਦਾ ਜਿਹੜਾ ਮਾਮਲਾ ਹੈਗਾ, ਚਾਹੇ ਟੋਲ ਪਲਾਜ਼ਾ ਰਾਹੀਂ ਪੈਸਾ ਲੁੱਟ ਰਹੇ ਆ, ਜਾਂ ਫਿਰ ਏਅਰਪੋਰਟ ਜਿਹੜੇ ਸਾਡੇ ਅ, ਹੈਗੇ ਨੇ ਪੰਜਾਬ ਦੇ, ਉਹਨਾਂ ਨੂੰ ਇੰਟਰਨੈਸ਼ਨਲ ਹੋਣ ਬਾ- ਹੋਣ ਦੇ ਬਾਵਜੂਦ ਵੀ ਉੱਥੋਂ ਫਲਾਈਟਾਂ ਨਹੀਂ ਚਲਾਈਆਂ। ਦਿੱਲੀ ਸਰਕਾਰ ਦਾ ਇੱਕੋ ਹੀ ਮਕਸਦ ਆ, ਪੰਜਾਬੀਆਂ ਦੀ ਜੇਬ ਦੇ ਵਿੱਚ ਪੈਸਾ ਨਹੀਂ ਛੱਡਣਾ। ਬਾਕੀ ਸਟੇਟਾਂ ਦੇ ਵਿੱਚ, ਹਿਮਾਚਲ ਦੇ ਵਿੱਚ ਸੱਠ ਰੁਪਈਆ ਇਹ ਲੈਂਦੇ ਨੇ ਇੱਕ ਪਰਚੀ ਜਿਹੜੀ ਹੈਗੀ ਆ, ਉੱਥੇ ਐਂਟਰੀ ਫੀਸ ਆ, ਉਹ ਤੁਸੀਂ ਜਿੱਥੇ ਮਰਜ਼ੀ ਘੁੰਮੋ। ਲੇਕਿਨ ਪੰਜਾਬ ਦੇ ਵਿੱਚ ਇਹਨਾਂ ਨੇ ਹਰ ਹਰ ਪਾਸੇ ਇਹਨਾਂ ਨੇ ਜਿਹੜੀ ਮਰਜ਼ੀ ਸੜਕ ਚੱਲ ਜਾਓ, ਇੱਧਰ ਚੱਲ ਜਾਓ, ਉੱਧਰ ਚੱਲ ਜਾਓ, ਇੱਧਰ ਟੋਲ, ਉੱਧਰ ਟੋਲ, ਉੱਧਰ ਟੋਲ, ਉੱਧਰ ਟੋਲ, ਸਾਰੇ ਪਾਸੇ ਕੋਈ ਸੜਕ ਨਹੀਂ ਇਹਨਾਂ ਨੇ ਛੱਡੀ। ਮਤਲਬ ਇਹਦਾ ਇਹ ਆ, ਪਹਿਲਾਂ ਅੰਗਰੇਜ਼ ਜਿਹੜੇ ਪੈਸਾ ਲੁੱਟ ਕੇ ਇੰਗਲੈਂਡ ਲੈ ਕੇ ਜਾਂਦੇ ਸੀ, ਹੁਣ ਇਹ ਜਿਹੜੇ ਗੁਜਰਾਤੀ ਇਕੱਠੇ ਹੋਏ ਨੇ, ਇਹ ਜਿਹੜਾ ਪੰਜਾਬ ਦੀ ਪੰਜਾਬ ਦਾ ਪੈਸਾ ਲੁੱਟ ਕੇ ਜਿਹੜਾ ਇਹ ਫਿਰ ਦੁਬਾਰਾ ਗੁਜਰਾਤ ਲੈ ਕੇ ਜਾ ਰਹੇ ਆ। ਸੋ ਅਸੀਂ ਹੁਣ ਜਾਗ ਗਏ ਆ, ਕੋਈ ਅੱਗੇ ਵਾਲੀਆਂ ਗੱਲਾਂ ਨਹੀਂ ਰਹੀਆਂ। ਅੱਗੇ ਅਸੀਂ ਦੇਖਦੇ ਸੀ ਜਿਹੜੀਆਂ ਸਿਆਸੀ ਪਾਰਟੀਆਂ, ਇਹਨਾਂ ਨੂੰ ਅਸੀਂ ਚੁਣ ਦਿੱਤਾ, ਅਸੀਂ ਨੁਮਾਇੰਦੇ ਆਪਣੇ ਚੁਣ ਲਏ, ਇਹ ਜਾ ਕੇ ਲੋਕ ਸਭਾ 'ਚ, ਵਿਧਾਨ ਸਭਾ ਦੇ ਵਿੱਚ ਜਾ ਕੇ ਬੋਲਣਗੇ, ਲੇਕਿਨ ਇਹ ਗੂੰਗੇ, ਇਹ ਬਿਲਕੁਲ ਕੰਮ ਨਹੀਂ ਕਰਦੇ ਹੈਗੇ। ਅੱਜ ਪੰਦਰਾਂ ਦਿਨਾਂ ਦੇ ਵਿੱਚ ਵੀ ਕਿਸੇ ਸਰਕਾਰ ਦੇ ਨੁਮਾਇੰਦੇ ਦਾ ਕੋਈ ਇੱਕ ਵੀ ਬਿਆਨ ਨਹੀਂ ਆਇਆ, ਨਾ ਆਪੋਜੀਸ਼ਨ ਜਿਹੜੀ ਹੈ ਉਹਦਾ ਕੋਈ ਇੱਕ ਬਿਆਨ ਆਇਆ ਲਾਡੋਵਾਲ ਟੋਲ ਪਲਾਜ਼ੇ ਨੂੰ ਲੈ ਕੇ। ਇਸ ਇੰਨੇ ਦਿਨਾਂ ਤੋਂ ਅਸੀਂ ਗਰਮੀ ਦੇ ਵਿੱਚ ਬੈਠੇ। ਸੋ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਦੀ ਜਿਹੜੀ ਵਿਰੋਧੀ ਵਿਰੋਧੀ ਧਿਰ ਆ, ਕੋਈ ਪਾਰਟੀ ਨਹੀਂ ਹੋਏਗੀ, ਸਿਰਫ ਇਹਨਾਂ ਦੀ ਵਿਰੋਧੀ ਧਿਰ ਕਿਸਾਨ ਹੋਣਗੇ। ਹਰ ਇੱਕ ਮਸਲੇ ਦਾ ਹੱਲ ਕਰਨਾਂਗੇ। ਜਨਤਾ ਸਾਡੇ ਵਿੱਚ ਵਿਸ਼ਵਾਸ ਕਰਦੀ ਹੈ, ਸਾਨੂੰ ਪਤਾ, ਔਰ ਉਹਨਾਂ ਦੀਆਂ ਉਮੀਦਾਂ ਦੇ ਉੱਤੇ ਅਸੀਂ ਜ਼ਰੂਰ ਖਰੇ ਉਤਰਾਂਗੇ।
ਕੀ ਕਹਿਣਾ ਚਾਹੋਗੇ ਚੈਨਲ ਤੇ ਅੱਜ ਪੂਰਾ ਅੱਜ ਧਰਨਾ ਲਾ ਕੇ ਆਪਾਂ ਬੈਠੇ ਹਾਂ, ਅੱਜ ਮੁਕੰਮਲ ਹੋ ਗਈ ਆਪਣੀ ਸਾਰੀ ਕੋਈ ਸੋਚ ਸੋਚੀ ਸੀ ਤੁਸੀਂ?
ਦੇਖੋ, ਇਹ ਭਾਰਤੀ ਕਿਸਾਨ ਯੂਨੀਅਨ ਦੁਆਬਾ ਔਰ ਕਿਸਾਨ ਮਜ਼ਦੂਰ ਯੂਨੀਅਨ ਜਿਹੜੀ ਪੰਜਾਬ, ਉਹਨਾਂ ਵੱਲੋਂ ਇਹ ਪ੍ਰੋਗਰਾਮ ਉਲੀਕਿਆ ਗਿਆ ਸੀ ਵੀ ਇਹ ਟੋਲ ਤੇ ਵੱਡੀ ਲੁੱਟ ਹੋ ਰਹੀ ਲੋਕਾਂ ਦੇ ਨਾਲ। ਇਹ ਤਿੰਨ ਸੌ ਤੀਹ ਰੁਪਏ ਤੋਂ ਲੈ ਕੇ ਇੱਕੀ ਸੌ ਰੁਪਏ ਤੱਕ ਵਾਹਨਾਂ ਦਾ ਇਹ ਪਰਚੀ ਕੱਟਦੇ ਆ ਔਰ ਵੱਡੀ ਲੁੱਟ ਹੈ ਇਹ, ਔਰ ਇਹਦੀ ਬੁਨਿਆਦ ਵੀ ਸਾਨੂੰ ਜੋ ਪਤਾ ਲੱਗ ਰਿਹਾ ਕਿ ਪੂਰੀ ਹੋ ਚੁੱਕੀ ਹੋਆ। ਅਸੀਂ ਇਹਨਾਂ ਕੋਲੋਂ ਮੰਗ ਰਹੇ ਹਾਂ ਕਿ ਸਾਨੂੰ ਦਿਓ ਜਿਹੜਾ ਤੁਹਾਡਾ ਐਗਰੀਮੈਂਟ ਹੈ, ਉਹ ਵੀ ਸਰਕਾਰ ਜਿਹੜੀ ਹੈ ਸਾਨੂੰ ਐਗਰੀਮੈਂਟ ਨਹੀਂ ਵਿਖਾ ਰਹੀ। ਇਹ ਤੋਂ ਮਤਲਬ ਲੱਗਦਾ ਕਿ ਦਾਲ ਚ ਕਾਲਾ ਹੈ। ਸੋ ਇਸ ਕਰਕੇ ਇਹ ਜਥੇਬੰਦੀਆਂ ਨੇ ਪ੍ਰਣ ਕੀਤਾ ਕਿ ਆਪਾਂ ਲੋਕਾਂ ਦੀ ਲੁੱਟ ਨਹੀਂ ਹੋਣ ਦੇਣੀ। ਬੇਸ਼ੱਕ ਕਿਸਾਨਾਂ ਨੂੰ ਟੋਲ ਨਹੀਂ ਲੱਗਦਾ, ਕਿਸਾਨਾਂ ਦਾ ਕਾਰਡ ਚੱਲਦਾ ਹੈ, ਸੋ ਪਰ ਇਹ ਆਮ ਲੋਕਾਂ ਵਾਸਤੇ, ਜਿਹੜੇ ਲੋਕਾਂ ਦਾ ਕਹਿਣਾ ਹੈ ਕਿ ਕਿਸਾਨ ਰੋਜ਼ ਸੜਕਾਂ ਤੇ ਬਹਿ ਜਾਂਦੇ, ਉਹਨਾਂ ਦੀ ਲੁੱਟ ਰੋਕਣ ਵਾਸਤੇ ਪੰਦਰਾਂ ਦਿਨਾਂ ਤੋਂ ਨਿਰੰਤਰ ਧਰਨਾ ਚੱਲ ਰਿਹਾ। ਅੱਜ ਪ੍ਰਸ਼ਾਸਨ ਨੂੰ ਦੱਸ ਕੇ ਇਹਨੂੰ ਤਾਲਾ ਲਾਉਣਾ ਹੈ ਕਿ ਇਹਦੇ ਬਿਲਕੁਲ ਇਹ ਟੋਲ ਫ੍ਰੀ ਕਰ ਦੇਣਾ ਹੈ ਔਰ ਸਰਕਾਰ ਪਹਿਲਾਂ ਗੱਲ ਕਰੇ ਯੂਨੀਅਨਾਂ ਨੂੰ ਸੱਦ ਕੇ, ਟੈਕਸੀ ਯੂਨੀਅਨ, ਟਰੱਕ ਯੂਨੀਅਨ, ਕਿਸਾਨ ਯੂਨੀਅਨ, ਮਜ਼ਦੂਰ ਯੂਨੀਅਨ, ਸਾਰੀਆਂ ਯੂਨੀਅਨਾਂ ਨੂੰ ਬੁਲਾ ਕੇ ਪਹਿਲਾਂ ਫੈਸਲਾ ਕਰੇ ਵੀ ਇਹ ਡੇਢ ਸੌ ਰੁਪਏ ਤੋਂ ਸ਼ੁਰੂ ਹੋਇਆ ਸੀ ਤੇ ਅੱਜ ਇੱਕੀ ਸੌ ਤੇ ਕਿਵੇਂ ਪਹੁੰਚ ਗਿਆ, ਇਹ ਦੱਸੇ ਸਾਰਾ ਕੁਝ। ਉਹਦੇ ਬਾਅਦ ਫਿਰ ਕੋਈ ਫੈਸਲਾ ਹੋਏਗਾ, ਸਾਰੀਆਂ ਯੂਨੀਅਨ ਮਿਲ ਕੇ ਫੈਸਲਾ ਲੈਣਗੀਆਂ।
ਵਧੀਆ ਤੋਹਫਾ ਹੈ, ਇਹ ਤੋਹਫਾ ਹੈ। ਮਜਬੂਰ ਹੋ ਕੇ ਹਾਰ ਕੇ ਅੱਜ ਲਾਣ ਜਾ ਰਹੇ ਆ, ਕਿਉਂਕਿ ਹਾਲਾਤ ਇਹੋ ਜਿਹੇ ਬਣਾਤੇ, ਪੰਜਾਬ ਦੇ ਹਾਲਾਤ ਇਹੋ ਜਿਹੇ ਬਣ ਗਏ ਹੋਏ। ਤਿੰਨ ਸੌ ਤੀਹ ਰੁਪਈਏ ਤੋਂ ਲੈ ਕੇ ਇੱਕ ਸੌ ਇੱਕੀ ਸੌ ਚਾਲੀ ਰੁਪਈਏ ਟੋਲ, ਜਨਤਾ ਨੂੰ ਹਾਹਾਕਾਰ ਮਚਾਤਾ, ਲੋਟਾਂ ਜੇਬਾਂ ਤੇ ਕਰੋੜਾਂ ਰੁਪਏ ਲੁੱਟ। ਇਹ ਉਹੀ ਤਾਲਾ ਜੀ, ਇਹ ਬੇਸ਼ਕੀਮਤੀ ਤਾਲਾ ਜੀ। ਇਹ ਸਾਲ ਦਾ ਪੰਜ ਸੌ ਕਰੋੜ ਰੁਪਏ ਜਿਹੜਾ ਟੋਲ ਲਿੱਤਾ ਜਾਂਦਾ ਵਾ, ਇਸ ਹਿਸਾਬ ਲਾ ਲਓ ਇਹ ਪੰਜ ਸੌ ਕਰੋੜ ਹੀ ਤਾਲਾ ਵਾ। ਇਹ ਤਾਲੇ ਦੀ ਕੀਮਤ ਅਨਮੋਲ ਹੈ, ਕਈ ਪੰਜ ਸੌ ਕਰੋੜ ਜੁੜੇ ਹੋਏ ਤਾਲੇ ਦੇ ਨਾਲ, ਕਿਉਂਕਿ ਸਾਨੂੰ ਪੰਜਾਬੀਆਂ ਨੂੰ ਇੱਥੋਂ ਦੀ ਲੰਘ ਲੰਘ ਕੇ ਜਦੋਂ ਲੰਘਦੇ ਆ, ਇਹਨਾਂ ਨੇ ਹਜ਼ਾਰਾਂ ਨਹੀਂ, ਰੋਜ਼ ਦੀ ਚਾਲੀ ਹਜ਼ਾਰ ਗੱਡੀ ਜਿਹੜੀ ਲੰਘਦੀ ਪਈ ਹੈ, ਕਰੋੜਾਂ ਰੁਪਏ ਦਾ ਸਾਡੀ ਜੇਬਾਂ ਤੇ ਡਾਕਾ ਮਾਰਿਆ ਵਾ ਤੇ ਇਹ ਕਰੋੜਾਂ ਰੁਪਏ ਦਾ ਤਾਲਾ ਵਾ। ਓਏ ਐਤਕੀ ਪੰਜਾਬ ਦੇ ਜਾਗੇ ਹੋਏ ਲੋਕ ਲਾਣ ਲੱਗੇ ਆ, ਮੇਰੇ ਕਾਦੀਆਂ ਵਰਗੇ ਵੀ ਵੀਰ ਵਰਗੇ ਲੋਕ ਜਿਹੜੇ ਆ ਤੁਸੀਂ ਇਕੱਠ ਦੇਖਦੇ ਪਏ, ਪੰਜਾਬ ਦੇ ਜਾਗੇ ਹੋਏ ਲੋਕ, ਗਿੱਲ ਸਾਹਿਬ, ਉਹ ਸਾਰੇ ਇਹੀ ਚਾਹੁੰਦੇ ਆ ਕਿ ਪੰਜਾਬ ਨੂੰ ਰੰਗਲਾ ਪੰਜਾਬ ਜੇ ਬਣਾਉਣਾ ਵਾ ਤਾਂ ਪੰਜਾਬ ਦੇ ਲੋਕਾਂ ਬਾਰੇ ਸੋਚੋ।
ਹਾਂਜੀ ਭਾਜੀ, ਕੀ ਕੀ ਲੱਗਦਾ ਅੱਜ ਪੰਦਰਾਂ ਦਿਨ ਹੋ ਗਏ ਅੱਜ ਲਾਡੋਵਾਲ ਟੋਲ?
ਪਹਿਲਾਂ ਤਾਂ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਇੰਦਰਵੀਰ ਸਿੰਘ ਕਾਦੀਆਂ, ਪ੍ਰਧਾਨ ਮਾਲਵਾ ਜ਼ੋਨ, ਭਾਰਤੀ ਕਿਸਾਨ ਯੂਨੀਅਨ ਦੁਆਬਾ ਜੀ।
ਕਿਵੇਂ ਲੱਗਦਾ ਅੱਜ ਪੰਦਰਾਂ ਦਿਨ ਹੋ ਗਏ ਟੋਲ ਪਲਾਜ਼ਾ ਦੇ ਉੱਤੇ ਆਪਾਂ ਕਿਸਾਨ ਵੀਰ ਬੈਠੇ ਹੋਏ ਨੇ, ਇਹਦੇ ਵਾਸਤੇ ਕੀ ਕਹਿਣਾ ਚਾਹੋ? ਜਿਹੜੀ ਤੀਹ ਤਰੀਕ ਦਾ ਜਿਹੜਾ ਐਲਾਨ ਹੈਗਾ ਸੀ ਬੰਦ ਹੋਣ ਦਾ, ਅੱਜ ਤਾਲੇ ਵੀ ਅੱਜ ਲੱਗਣ ਲੱਗੇ, ਅੱਜ ਇਹਦੇ ਵਾਸਤੇ ਕੀ ਕਹਿਣਾ ਚਾਹੋਗੇ ਸਾਨੂੰ?
ਦੇਖੋ ਜੀ, ਅੱਜ ਨਿਰੰਤਰ ਧਰਨਾ ਲੱਗੇ ਨੂੰ ਪੰਦਰਾਂ ਦਿਨ ਹੋ ਗਏ ਔਰ ਸਰਕਾਰ ਨੇ ਕੋਈ ਸਾਰ ਨਹੀਂ ਲਈ, ਨਾ ਸਰਕਾਰ ਦਾ ਕੋਈ ਨੁਮਾਇੰਦਾ ਆਇਆ। ਆਲਾ ਅਧਿਕਾਰੀ ਆਏ ਸੀਗੇ, ਐਸਡੀਐਮ ਸਾਹਿਬ ਨੂੰ ਪਹਿਲਾਂ ਮੰਗ ਪੱਤਰ ਦੇ ਦਿੱਤਾ ਸੀ।
ਠੀਕ ਹੈ ਜੀ।
ਉਦੋਂ ਬਾਅਦ ਐਸਡੀਐਮ ਸਾਹਿਬ ਦੁਬਾਰਾ ਆਏ ਆ ਕੱਲ, ਏਡੀਸੀਪੀ ਸਾਹਿਬ ਆਏ ਆ, ਐਸਪੀ ਸਾਹਿਬ ਆਏ ਸੀ ਔਰ ਇੱਕ ਦਿਨ ਆਈਜੀ ਸਾਹਿਬ ਫੇਰ ਵਿੱਚ ਜੇ ਆਏ ਸੀ। ਉਹ ਕਹਿੰਦੇ ਸੀ ਵੀ ਜਿਹੜੀ ਤੁਹਾਡੀਆਂ ਮੰਗਾਂ ਨੇ, ਉਹ ਅਸੀਂ ਜਲਦ ਤੋਂ ਜਲਦ ਮੰਗਾਂ ਪੂਰੀਆਂ ਕਰਾਂਗੇ ਔਰ ਪ੍ਰੋਸੈਸ ਨੂੰ ਫਾਸਟ ਕਰਾਂਗੇ।
ਹੂੰ
ਪਰ ਮੈਨੂੰ ਇਹ ਗੱਲ ਸਮਝ ਨਹੀਂ ਲੱਗਦੀ ਵੀ ਜਿਹੜੀ ਐਨ ਐਚ ਵਨ ਦਾ ਜਿਹੜਾ ਇੱਥੋਂ ਦਫ਼ਤਰ ਆ, ਉਹ ਤਿੰਨ ਕਿਲੋਮੀਟਰ ਤੇ ਆ ਔਰ ਉਹ ਰੋਜ਼ ਕ੍ਰਿਕਟ ਖੇਡ ਰਹੇ ਆ, ਉਹਨਾਂ ਨੂੰ ਕੋਈ ਫਰਕ ਨਹੀਂ ਪਿਆ ਵੀ ਇੱਥੇ ਧਰਨਾ ਲੱਗਿਆ।
ਜੀ ਜੀ।
ਅੱਜ ਪੰਦਰਾਂ ਦਿਨ ਹੋ ਗਏ ਆ, ਉਹਨਾਂ ਦੇ ਕੋਈ ਅਸਰ ਨਹੀਂ ਹੈਗਾ। ਸੋ ਅਸੀਂ ਤੀਹ ਤਰੀਕ ਦਾ ਇੱਕ ਡੇਟ ਮੁਕੰਮਲ ਕਰਤੀ ਸੀ ਉਹਦੇ ਵਿੱਚ ਅਸੀਂ ਇਹ ਕਹਿਤਾ ਸੀ ਵੀ ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਸਟੇਜ ਲੱਗੇਗੀ, ਉਸ ਤੋਂ ਬਾਅਦ ਅਸੀਂ ਇਹਨੂੰ ਬੰਦ ਕਰਕੇ ਨਿਰੰਤਰ ਟੋਲ ਫ੍ਰੀ ਚਲਾਵਾਂਗੇ। ਉਦੋਂ ਤੱਕ ਚਲਾਵਾਂਗੇ ਜਦ ਤੱਕ ਇਹ ਸਾਡੀਆਂ ਮੰਗਾਂ ਪੂਰੀਆਂ ਨਹੀਂ ਕਰਦੇ, ਉਦੋਂ ਤੱਕ ਅਸੀਂ ਇਹਨੂੰ ਬੰਦ ਕਰਾਂਗੇ। ਸਾਡੇ ਨਾਲ ਸਾਡੇ ਵਿੱਚ ਸਾਡੇ ਸੂਬਾ ਪ੍ਰਧਾਨ ਸਰਦਾਰ ਮਨਜੀਤ ਸਿੰਘ ਜੀ ਰਾਏ, ਉਹ ਵੀ ਸਾਡੇ ਵਿੱਚ ਆਏ ਨੇ ਤੇ ਆਪਾਂ ਉਹਨਾਂ ਦੇ ਵਿਚਾਰ ਵੀ ਸੁਣਾਂਗੇ।
ਜੀ, ਕਿਵੇਂ ਲੱਗਦਾ ਅੱਜ ਪੰਦਰਾਂ ਦਿਨ ਹੋ ਗਏ ਆ ਕਿਸਾਨ ਵੀਰ ਇੱਥੇ ਪੂਰੇ ਹੈ, ਟੋਲ ਲਾਡੋਵਾਲ ਟੋਲ ਪਲਾਜ਼ਾ ਬੈਠੇ ਹੋ ਗਿਆ, ਅੱਜ ਕਿੰਨਾ ਇਕੱਠ ਹੈਗਾ, ਕੀ ਕਹਿਣਾ ਚਾਹੋਗੇ?
ਜਿਹੜੇ ਬੁਲਾਰੇ ਨੇ
ਬਹੁਤ ਮਨ ਖੁਸ਼ ਆ ਵੀ ਜਿਹੜਾ ਮੋਰਚਾ ਅਸੀਂ ਲਾਇਆ ਸੀ ਉਹ ਅਸੀਂ ਜਿੱਤ ਲਿਆ, ਉਹ ਮੋਰਚਾ ਅੱਜ ਫਤਿਹ ਹੋ ਗਿਆ। ਇਹਨੂੰ ਬੰਦ ਕਰ ਦਿਆਂਗੇ ਪੱਕੇ ਤੌਰ ਤੇ, ਪ੍ਰਸ਼ਾਸਨ ਵੀ ਆਊਗਾ, ਮੰਗ ਪੱਤਰ ਵੀ ਦਿਆਂਗੇ ਤੇ ਪੱਕੇ ਪੱਕੇ ਤੌਰ ਤੇ ਬੰਦ ਕਰ ਦਾਂਗੇ। ਇਹਦੇ ਵਿੱਚ ਸਭ ਤੋਂ ਵੱਧ ਧੰਨਵਾਦ ਮੀਡੀਆ ਦਾ, ਜਿਨ੍ਹਾਂ ਨੇ ਧੁੱਪ ਦੇ ਵਿੱਚ ਧੁੱਪ ਦੇ ਵਿੱਚ ਆ ਕੇ ਪੂਰੀ ਕਵਰੇਜ ਕੀਤੀ। ਪਹਿਲੀ ਵਾਰ ਲੋਕ ਹਿੱਤ ਦਾ ਕੰਮ ਕੀਤਾ ਮੀਡੀਆ ਨੇ, ਬਿਲਕੁਲ ਲੋਕਾਂ ਦੇ ਹਿੱਤ 'ਚ। ਔਰ ਲੋਕਾਂ ਨੂੰ ਸਾਡੇ ਵੱਲੋਂ, ਯੂਨੀਅਨ ਵੱਲੋਂ ਮੀਡੀਆ ਦਾ ਬਹੁਤ ਬਹੁਤ ਧੰਨਵਾਦ।
ਜਿਵੇਂ ਲੱਗਦਾ ਹੈਗਾ ਅੱਜ ਤੁਸੀਂ ਟੋਲ ਤੇ ਲਾਡੋਵਾਲ ਟੋਲ ਤੇ ਬੈਠੇ ਹੋਏ ਹੋ, ਅੱਜ ਤੁਹਾਨੂੰ ਇੱਕ ਗਿਫਟ ਵੀ ਦਿੱਤਾ ਗਿਆ ਹੈਗਾ ਵਾ, ਦਿਖਾ ਸਕਦੇ ਤੁਹਾਡੇ ਚੈਨਲ ਦੇ ਉੱਤੇ ਵੀ?
ਇਹ ਤਾਲਾ ਦਿੱਤਾ ਜੀ।
ਆਹ ਦੇਖੋ ਜੀ, ਬਿਲਕੁਲ ਤਾਲਾ ਦਿੱਤਾ ਗਿਆ ਹੈਗਾ।
ਇਹ ਡਰਾਈਵਰ ਕੋਈ ਬਾਹਰੋਂ ਚੱਲ ਕੇ ਨਹੀਂ ਆਏ, ਤੁਹਾਡੇ ਘਰਾਂ ਦੇ ਧੀ ਪੁੱਤਾਂ ਸੀ ਤੇ ਤੁਹਾਡੇ ਵਿੱਚੋਂ ਹੀ ਅਸੀਂ ਇਹ ਕੰਮ 'ਚ ਪਏ ਆ।
ਮੈਸੇਜ ਕੀ ਦੇਣਾ ਚਾਹੋਗੇ?
ਜਿਹੜਾ ਵੀ ਕੰਮ ਗਲਤ ਕਰੂਗਾ, ਕਿਸਾਨ ਜਥੇਬੰਦੀਆਂ ਐਂ ਹੀ ਨਿਪਟਣਗੀਆਂ। ਜੇ ਇੱਥੇ ਲੁੱਟ ਖਸੁੱਟ ਸੀ, ਇਹਨੂੰ ਬੰਦ ਕੀਤਾ, ਜਿੱਥੇ ਲੁੱਟ ਖਸੁੱਟ ਹੋਊਗੀ ਇਹੀ ਹਾਲ ਹੋਊ।
ਕੋਈ ਸਰਕਾਰਾਂ ਆਈਆਂ ਇੱਥੇ, ਕੋਈ ਲੀਡਰਸ਼ਿਪ ਆਇਆ ਕੋਈ?
ਨਹੀਂ, ਇੱਥੇ ਕੋਈ ਆਇਆ ਨਹੀਂ, ਕੋਈ ਵੀ ਲੋਕਲ ਪ੍ਰਸ਼ਾਸਨ ਆਇਆ ਵਾ, ਉਹ ਮੰਗ ਪੱਤਰ ਲੈਣ ਆਉਣਗੇ ਫਿਰ।
ਮੈਸੇਜ ਕੀ ਆ? ਅੱਗੇ ਵਾਸਤੇ ਮੈਸੇਜ ਕੀ ਹੈਗਾ?
ਅੱਗੇ ਵਾਸਤੇ ਮੈਸੇਜ ਆ ਵੀ ਜਿੰਨੇ ਪੰਜਾਬ ਦੇ ਮਸਲੇ ਆ, ਕਿਸਾਨ ਜਥੇਬੰਦੀਆਂ ਨੇ ਹੀ ਨਿਬੇੜਨੇ ਆ। ਆ ਜਿਨ੍ਹਾਂ ਨੂੰ ਵੋਟਾਂ ਪਾਉਣੇ, ਇਹਨਾਂ ਤੇ ਆਸ ਨਾ ਰੱਖੋ, ਨਾ ਇਹਨਾਂ ਨੇ ਨਿਬੇੜਨੇ ਆ ਤੇ ਕਿਸਾਨ ਜਥੇਬੰਦੀਆਂ ਨਿਬੇੜਨੇ। ਇਹ ਸਾਡੇ ਲੀਡਰ ਆਏ ਨੇ, ਸਾਡੇ ਕੇ ਐਮ ਐਮ ਦੇ ਲੀਡਰ ਨੇ, ਇਹਨਾਂ ਤੋਂ ਕਰੋ ਬੈਠ।
ਵੀਰ ਪੰਦਰਾਂ ਦਿਨ ਤੋਂ, ਪਿਛਲੇ ਪੰਦਰਾਂ ਦਿਨ ਤੋਂ ਹਰ ਰੋਜ਼ ਇੱਥੇ ਹੀ ਆਉਣਾ, ਪੰਦਰਾਂ ਦਿਨ ਹੋ ਗਏ। ਇਹ ਜਿਹੜਾ ਕੰਮ ਆ ਹੁਣ ਹੋਇਆ ਨਾ, ਜਿਹੜਾ ਹੁਣ ਹੋਇਆ, ਇਹ ਪੰਜਾਬ ਦੀ ਲੋਕਾਂ ਦੀ, ਸਿਰਫ ਪੰਜਾਬ ਦੀ ਨਹੀਂ, ਇਸ ਦੇਸ਼ ਦੀ ਲੋਕਾਂ ਦੀ, ਇਸ ਟੋਲ ਟੈਕਸ ਤੋਂ, ਲਾਡੋਵਾਲ ਦੇ ਪੰਜਾਬ ਦੇ ਲੁਧਿਆਣੇ ਸ਼ਹਿਰ ਦੇ ਇਸ ਟੋਲ ਟੈਕਸ ਤੋਂ ਲੰਘਣ ਵਾਲੇ ਹਰ ਰੋਜ਼ ਚਾਲੀ ਹਜ਼ਾਰ ਰਾਹਗੀਰਾਂ ਦੀ ਜੇਬਾਂ ਤੇ ਡਾਕਾ ਸੀ। ਤਿੰਨ ਸੌ ਤੀਹ ਰੁਪਈਆਂ ਤੋਂ ਲੈ ਕੇ ਇੱਕੀ ਸੌ ਚਾਲੀ ਰੁਪਈਏ ਤੱਕ ਛੋਟੀ ਵੱਡੀ ਗੱਡੀਆਂ ਤੋਂ ਵਸੂਲੇ ਜਾਂਦੇ ਸੀ। ਸੋਚ ਕੇ ਦੇਖੋ ਜਰਾ, ਸੋਚ ਕੇ ਦੇਖੋ ਜਰਾ, ਤਿੰਨ ਸੌ ਤੀਹ ਨੂੰ ਗੁਣਾ ਕਰਕੇ ਦੇਖ ਲਓ ਕਿ ਕਿੰਨੇ ਪੈਸੇ ਬਣਦੇ ਚਾਲੀ ਹਜ਼ਾਰ ਗੱਡੀ ਦੇ ਨਾਲ। ਲਗਭਗ ਰੋਜ਼ ਦਾ ਸਵਾ ਕਰੋੜ ਤੋਂ ਡੇਢ ਕਰੋੜ ਰੁਪਇਆ ਲਗਭਗ ਰੋਜ਼ ਦਾ, ਔਰ ਮਹੀਨੇ ਦਾ ਮਹੀਨੇ ਦਾ ਸੋਚ ਕੇ ਦੇਖੋ ਪੰਤਾਲੀ ਕਰੋੜ ਰੁਪਏ ਦੇ ਲਗਭਗ, ਔਰ ਸਾਲ ਦਾ ਪੰਜ ਸੌ ਕਰੋੜ ਰੁਪਏ ਦੇ ਲਗਭਗ ਸਿਰਫ ਇਸੇ ਟੋਲ ਤੋਂ ਇਕੱਠਾ ਹੁੰਦਾ ਸੀ। ਲੇਕਿਨ ਉਸ ਦੇ ਬਾਵਜੂਦ ਇੰਨਾ ਇੰਨਾ ਟੋਲ ਲਿਆ ਜਾਣ ਦੇ ਬਾਵਜੂਦ ਰੱਜਦੇ ਨਹੀਂ ਪਏ ਸੀਗੇ।
ਇੱਕ ਸਾਲ ਦੇ ਵਿੱਚ ਤਿੰਨ ਵਾਰੀ ਫੱਟੇ ਛਿੱਤਰ ਵਾਂਗ ਟੋਲ ਵਧਾਤਾ ਔਰ ਚੰਦ ਕਦਮਾਂ ਦੀ ਦੂਰੀ ਤੇ, ਸਿਰਫ ਛੇ ਕਿਲੋਮੀਟਰ ਵੀ ਨਹੀਂ ਹੋਣਾ ਮੈਂ ਕਿਹਾ, ਤਿੰਨ ਜਾਂ ਚਾਰ ਕਦਮਾਂ ਦੀ ਦੂਰੀ ਤੇ, ਤਿੰਨ ਕਿਲੋਮੀਟਰ ਚਾਰ ਕਿਲੋਮੀਟਰ ਦੂਰੀ ਤੇ ਆ ਸਾਊਥ ਸਿਟੀ ਰੋਡ ਦੇ ਉੱਤੇ ਇੱਕ ਵੀਹ ਕਿਲੋ ਸੜਕ ਨਾਲ ਲੱਗਦੀ ਹੋਰ ਬਣਾਤੀ, ਉਹਨੂੰ ਅਲੱਗ ਟੋਲ, ਅਲੱਗ ਹਾਈਵੇ ਘੋਸ਼ਿਤ ਕਰਕੇ ਉੱਥੋਂ ਵੀ ਅੱਸੀ ਅੱਸੀ ਰੁਪਏ ਟੋਲ ਲਿੱਤਾ ਜਾਂਦਾ ਵਾ। ਜਾ ਕੇ ਦੇਖੋ ਹਾਲਾਤ ਕੀ ਬਣਾਤੇ। ਜਗਰਾਉਂ ਤੋਂ ਕੋਈ ਬੰਦਾ ਚੱਲਦਾ, ਪਹਿਲਾਂ ਟੋਲ ਦੇਵੇ, ਫਿਰ ਉਹਨੇ ਜੇ ਫਿਲੌਰ ਆਉਣਾ ਵਾ, ਇਹੀ ਰੂਟ ਤੋਂ ਆਉਣਾ ਵਾ, ਫਿਰ ਅੱਸੀ ਰੁਪਏ ਇਸ ਰੂਟ ਤੇ ਦੇਵੇ। ਇਹ ਅਲੱਗ ਟੋਲ ਹੋ ਗਿਆ, ਇਹ ਅਲੱਗ ਹਾਈਵੇ ਹੋ ਗਿਆ। ਫਿਰ ਤਿੰਨ ਕਿਲੋਮੀਟਰ ਚਾਰ ਕਿਲੋਮੀਟਰ ਦੂਰ ਤੇ ਇਸ ਲਾਡੋਵਾਲ ਟੋਲ ਟੈਕਸ ਤੇ ਤਿੰਨ ਸੌ ਤੀਹ ਰੁਪਏ ਭਰ ਦਿਓ। ਉਹ ਪੰਜ ਸੌ ਰੁਪਏ ਦਾ ਤੇਲ ਨਹੀਂ ਲੱਗਣਾ ਹੁੰਦਾ ਤੇ ਪੰਜ ਸੌ ਤੋਂ ਛੇ ਸੌ ਰੁਪਏ ਟੋਲ ਭਰ ਦੇਵੇ। ਇਹ ਲੁੱਟ ਨਹੀਂ ਤਾਂ ਹੋਰ ਕੀ ਹੈ? ਕਿੰਨਾ ਲੁੱਟੋਗੇ? ਅੱਜ ਬੇਰੋਜ਼ਗਾਰੀ ਬੇਅੰਤ ਹੈ, ਅੱਜ ਪੰਜਾਬ ਦੇ ਵਿੱਚ ਨਸ਼ਾ ਅੰਤ ਹੈ, ਉਧਰ ਕਿਸੇ ਮੁੱਦੇ ਵੱਲ ਧਿਆਨ ਨਹੀਂ ਹੈ, ਲੇਕਿਨ ਇਹਨਾਂ ਦੀਆਂ ਜੇਬਾਂ ਭਰ ਦਿਓ, ਇਹਨਾਂ ਦੀਆਂ ਜੇਬਾਂ ਭਰ ਦਿਓ, ਸਰਕਾਰਾਂ ਦੀ ਜੇਬਾਂ ਭਰ ਦਿਓ। ਕੋਈ ਆਇਆ ਅੱਜ ਪੰਦਰਾਂ ਦਿਨ ਤੋਂ? ਸਾਨੂੰ ਪੁੱਛ ਕੇ ਦੇਖੋ, ਕਿਸਾਨ ਜਥੇਬੰਦੀਆਂ ਨੇ ਪੁੱਛ ਕੇ ਦੇਖੋ ਜਿਹੜੇ ਬੈਠੇ ਆ, ਕਿਸੇ ਵੀ ਪਾਰਟੀ ਦਾ ਆਪੋਜੀਸ਼ਨ ਵਾਲੇ ਜਾਗਦੇ ਆ ਉਦੋਂ ਜਦੋਂ ਇਹਨੇ ਕੰਮ ਨਹੀਂ ਕੀਤਾ ਮੌਜੂਦਾ ਸਰਕਾਰ ਨੇ। ਹੁਣ ਕਿਉਂ ਨਹੀਂ ਹੈ? ਕਿੱਥੇ ਆਪੋਜੀਸ਼ਨ ਪਾਰਟੀਆਂ ਵਾਲੇ, ਕਿੱਥੇ ਸਰਕਾਰਾਂ, ਕਿੱਥੇ ਉਹਨਾਂ ਦੇ ਨੁਮਾਇੰਦੇ? ਇੱਕ ਵਾਰੀ ਨਹੀਂ ਆਏ ਪੁੱਛਣ ਕਿ ਭਾਈ ਦਿੱਕਤ ਕੀ ਹੈ, ਤੁਸੀਂ ਸਾਡੇ ਵੋਟਰ ਵੀ ਹੋ, ਸਪੋਰਟਰ ਵੀ ਹੋ, ਸਾਡੇ ਪੰਜਾਬ ਦੇ ਹੋ, ਕਿੱਥੇ ਹੋ? ਲੇਕਿਨ ਅੱਜ ਮੈਂ ਪੁੱਛਦਾ ਕਿ ਤੁਸੀਂ ਕਿੱਥੇ ਹੋ ਲੀਡਰੋ, ਤੁਸੀਂ ਕਿੱਥੇ ਹੋ? ਅੱਜ ਪੰਜਾਬ ਦੀ ਜਨਤਾ ਤੁਹਾਨੂੰ ਉਡੀਕਦੀ ਪਈ ਹੈ। ਅਸੀਂ ਇਹ ਨਹੀਂ ਕਹਿੰਦੇ ਕਿ ਟੋਲ ਟੈਕਸ ਪਰਮਾਨੈਂਟ ਬੰਦ ਹੋ ਜਾਵੇ, ਲੇਕਿਨ ਇਹ ਕਹਿੰਦੇ ਟੋਲ ਘਟਾਇਆ ਜਾਵੇ, ਟੋਲ ਘਟਾਇਆ ਜਾਵੇ, ਕਿਉਂਕਿ ਇੱਥੋਂ ਇਹ ਉਹ ਹਾਈਵੇ ਹੈ ਜਿੱਥੋਂ ਕਸ਼ਮੀਰ ਜਾਣਾ, ਕਿਸੇ ਨੇ ਦਿੱਲੀ ਜਾਣਾ, ਕਿਸੇ ਨੇ ਵੈਸ਼ਨੋ ਦੇਵੀ ਜਾਣਾ, ਕਿਸੇ ਨੇ ਬਿਆਸਾ ਜਾਣਾ, ਅੰਮ੍ਰਿਤਸਰ ਗੋਲਡਨ ਟੈਂਪਲ ਜਾਣਾ, ਸਭ ਨੇ ਇੱਥੋਂ ਲੰਘਣਾ ਵਾ। ਔਰ ਉਹ ਪੈਸਾ ਜਿਹੜਾ ਘੱਟ ਟੋਲ ਕੀਤਾ ਜਾਵੇ, ਉਹ ਇਸ ਹਾਈਵੇ ਤੇ ਲਗਾਇਆ ਜਾਵੇ। ਟੁੱਟੇ ਹੋਏ ਸੀਵਰੇਜ ਉਹਦੀਆਂ ਸਲੈਬਾਂ ਠੀਕ ਕੀਤੀਆਂ ਜਾਣ, ਪੁਲ ਦੀ ਹਾਲਤ ਠੀਕ ਕੀਤੀ ਜਾਵੇ, ਹਾਈਵੇ ਦੀ ਹਾਲਤ, ਸੜਕਾਂ ਦੀ ਹਾਲਤ ਠੀਕ ਕੀਤੀ ਜਾਵੇ, ਲਾਈਟਾਂ ਲੱਗਣ, ਜੋ ਇਸ ਹਾਈਵੇ ਦੇ ਹਾਲਾਤ ਬਦਤੋਂ ਬਦਤਰ ਹੈ। ਮੈਂ ਬਾਰ-ਬਾਰ ਕਹਿਣਾ ਪਿਆ, ਫੇਰ ਕਹਿਣਾ ਪਿਆ, ਜੇ ਹੋਰ ਕੁਝ ਨਹੀਂ ਨਾ ਕਰ ਸਕਦੇ ਸਰਕਾਰਾਂ ਦੇ ਨੁਮਾਇੰਦੇ ਤਾਂ ਨਿਤਿਨ ਗਡਕਰੀ ਤੱਕ ਇਹ ਮਸਲਾ ਪਹੁੰਚਾ ਦਿਓ, ਕਿਉਂਕਿ ਮੈਂ ਯਕੀਨਨ ਕਹਿੰਦਾ ਸ਼ਖਸ ਤੱਕ ਇਹ ਮਸਲਾ ਪਹੁੰਚਿਆ ਹੀ ਨਹੀਂ ਹੋਏਗਾ।
ਪਹਿਲਾਂ ਨਾਮ ਦੱਸੋ।
ਮੈਂ ਪਰਮਿੰਦਰ ਸਿੰਘ, ਜ਼ਿਲ੍ਹਾ ਪ੍ਰਧਾਨ ਲੁਧਿਆਣਾ, ਅ, ਆਪਣੇ ਆਲ ਇੰਡੀਆ ਕਿਸਾਨ ਯੂਨੀਅਨ ਫਤਿਹ ਤੋਂ। ਤੇ ਅਸੀਂ ਜੋ ਇੱਥੇ ਜਥੇਬੰਦੀਆਂ ਮੌਜੂਦ ਨੇ, ਉਹਨਾਂ ਦਾ ਸਹਿਯੋਗ ਦੇਣ ਆਏ ਆ ਤੇ ਪੂਰਨ ਤੌਰ ਤੇ ਉਹਨਾਂ ਦਾ ਸਹਿਯੋਗ ਦਿੰਦੇ ਆ ਅਤੇ ਆਪਣੇ ਪੰਜਾਬ ਦੀ ਸਰਕਾਰ ਵੱਲ, ਭਗਵੰਤ ਸਿੰਘ ਮਾਨ ਵੱਲ ਨੂੰ ਅ, ਇੱਧਰ ਧਿਆਨ ਦਿਵਾਉਣਾ ਚਾਹੁੰਦੇ ਆ ਬਈ ਅ, ਸਿਰਫ ਵੋਟਾਂ ਵਾਲੇ ਹੀ ਸਾਨੂੰ ਯਾਦ ਨਾ ਕੀਤਾ ਜਾਵੇ, ਪਬਲਿਕ ਨੂੰ ਯਾਦ ਕੀਤਾ ਜਾਵੇ, ਇਹ ਇਸ ਵੇਲੇ ਵੀ ਸਾਡੇ ਨਾਲ ਸਹਿਯੋਗ ਦਿੱਤਾ ਜਾਵੇ ਤੇ ਜੋ ਵੀ ਪਬਲਿਕ ਦੀ ਮੰਗ ਆ, ਉਹਨੂੰ ਪੂਰਾ ਕੀਤਾ ਜਾਵੇ ਜੀ।
ਅਸੀਂ ਅੱਜ ਲਾਡੋਵਾਲ ਟੋਲ ਪਲਾਜ਼ਾ ਦੇ ਭਾਰਤੀ ਕਿਸਾਨ ਯੂਨੀਅਨ ਏਕਤਾ ਫਤਿਹ ਵੱਲੋਂ ਆਪਣਾ ਜਥਾ ਲੈ ਕੇ ਇੱਥੇ ਪਹੁੰਚੇ ਹਾਂ।
ਤੇ ਇਹ ਜੋ ਜਥਾ ਲਿਆਉਣ ਦਾ ਮਤਲਬ ਇਹ ਆ, ਕੱਲਾ ਕਿਸਾਨਾਂ ਦਾ ਭਲਾ ਨਹੀਂ ਹੈ ਟੋਲ ਬੰਦ ਹੋਊਗਾ, ਜਿੰਨਾ ਵਪਾਰੀ ਵਰਗ ਆ, ਜਿੰਨੀ ਆਮ ਜਨਤਾ ਆ, ਕਿਸਾਨ ਤਾਂ ਕਿਸਾਨਾਂ ਨੂੰ ਤਾਂ ਵੈਸੇ ਸਭ ਕੁਝ ਫ੍ਰੀ ਆ, ਮੰਨ ਲਓ ਟਰਾਲੀਆਂ ਫ੍ਰੀ ਆ, ਐਗਰੀਕਲਚਰ ਮਸ਼ੀਨਰੀ ਸਾਰੀ ਫ੍ਰੀ ਆ।
ਕਿਸਾਨ ਤਾਂ ਨਿਕਲਦੀ ਆ ਇੱਥੋਂ।
ਇਹ ਹੁਣ ਚਾਹੀਦਾ ਲੋਕ ਭਲਾਈ ਲਈ ਆਪਾਂ ਆਏ ਹੋਏ ਆ ਤੇ ਲੋਕਾਂ ਨੂੰ ਘਰੋਂ ਬਾਹਰ ਨਿਕਲ ਕੇ ਸਾਡਾ ਸਾਥ ਦੇਣਾ ਚਾਹੀਦਾ। ਇਸ ਕਰਕੇ ਅਸੀਂ ਜਦ ਤੱਕ ਇਹ ਪੂਰਨ ਤੌਰ ਤੇ ਬਾਈ ਬੰਦ ਨਹੀਂ ਹੁੰਦਾ, ਅਸੇ ਧਰਨੇ ਵੀ ਸਾਡੇ ਲੱਗੇ ਰਹਿਣਗੇ। ਅੱਗੇ ਤੋਂ ਵੀ ਜਿਹੜੇ ਸਰਕਾਰ ਸਾਡੇ ਨਾਲ ਵਧੀਕੀਆਂ ਕਰਨਗੀਆਂ ਤੇ ਇਸੇ ਤਰ੍ਹਾਂ ਸਾਰੇ ਜਥੇਬੰਦੀਆਂ ਸਹਿਯੋਗ ਲੈ ਕੇ, ਸਹਿਯੋਗ ਦੇ ਕੇ, ਇੱਕ ਦੂਜੇ ਨਾਲ ਰਲ ਕੇ ਆਪਾਂ ਪੂਰਨ ਤੌਰ ਤੇ ਇਹਨਾਂ ਦਾ ਬਾਈਕਾਟ ਕਰਾਂਗੇ।
ਲੇਕਿਨ ਅੱਜ ਤੀਹ ਤਰੀਕ ਹੋ ਗਈ ਹੈ, ਤੀਹ ਤਰੀਕ ਨੂੰ ਕਿਸਾਨਾਂ ਵੱਲੋਂ ਐਲਾਨ ਕੀਤਾ ਗਿਆ ਜਿਹੜਾ ਅੱਜ ਤਾਲੇ ਲਗਾਉਣਗੇ ਲਗਾਉਣਗੇ।
ਹਾਂਜੀ ਜ਼ਰੂਰ ਜੀ, ਉਹ ਸਾਡੇ ਜੋ ਵੀ ਬ- ਜਥੇਬੰਦੀਆਂ ਸਾਡਾ ਸੁਝਾਅ ਹੋ ਰਿਹਾ, ਤਿੰਨ ਵਜੇ ਮੀਟਿੰਗ ਆ ਔਰ ਸਾਨੂੰ ਐਂ ਲੱਗ ਰਿਹਾ ਕਿ ਤਿੰਨ ਵਜੇ ਤੱਕ ਤਾਲੇ ਤੂਲੇ ਲਾ ਕੇ ਸਾਰਾ ਕਲੀਅਰ ਹੋ ਜਾਊਗਾ ਵੀ ਅੱਜ ਜੇ ਕਿਹਾ ਤਾਂ ਕਰਕੇ ਹੀ ਜਾਵਾਂਗੇ, ਇਦਾਂ ਨਹੀਂ ਜਾਣ ਲੱਗੇ। ਦੇਖੋ ਜੀ, ਰੱਬ ਹੀ ਸਾਡੇ ਨਾਲ ਆ, ਬਾਕੀ ਸਰਕਾਰ ਦਾ ਕੋਈ ਸਾਡੇ ਨਾਲ ਹੈ ਨਹੀਂ। ਤੁਸੀਂ ਰੋਜ਼ ਜਾਂਦੇ ਆਉਂਦੇ ਦੇਖਦੇ ਹੀ ਹੋ ਕਿ ਸਰਕਾਰੀ ਮੈਂਬਰ ਇੱਥੋਂ ਵੀ ਕਿੰਨੇ ਲੰਘ ਕੇ ਗਏ ਆ। ਕਿਸੇ ਇਹਨਾਂ ਨੂੰ ਸਾਰੇ ਮੁੱਦੇ ਵੋਟਾਂ ਵੇਲੇ ਯਾਦ ਆਉਂਦੇ ਆ ਵੀ ਆਹ ਵੀ ਰਹਿੰਦਾ, ਆਹ ਵੀ ਰਹਿੰਦਾ, ਪਰ ਜਿੱਤਣ ਤੋਂ ਬਾਅਦ ਸਭ ਕੁਝ ਭੁੱਲ ਜਾਂਦੇ ਆ। ਜਨਤਾ ਵੱਲੋਂ ਪੂਰਾ ਸਹਿਯੋਗ ਹੈ ਜੀ। ਜਨਤਾ ਵੱਲੋਂ ਦੇਖੋ ਟੈ- ਟੈਕਸੀ ਯੂਨੀਅਨ ਆ, ਟਰਾਂਸਪੋਰਟਾਂ, ਫਿਰ ਨਾਲ ਦੀ ਨਾਲ ਸਮੱਗਰੀਆਂ, ਲੰਗਰ ਦੀਆਂ ਸਮੱਗਰੀਆਂ, ਬਹੁਤ ਕੁਝ ਆ ਰਿਹਾ।
ਟੈਕਸੀ ਯੂਨੀਅਨ ਆ, ਆਮ ਪਬਲਿਕ।
ਲੋਕ ਦਿਲੋਂ ਮਨੋਂ ਤਨੋਂ ਤਾਂ ਆਪਣਾ ਸਾਥ ਦੇ ਰਹੇ ਆ।
ਮੈਂ ਕੇਵਲ ਬੱਤਰਾ ਜੀ,
ਕਿਹੜੀ ਯੂਨੀਅਨ ਵੱਲੋਂ ਇਹ ਰੈਲੀ ਕੱਢੀ ਜਾ ਰਹੀ, ਕਿੱਥੋਂ ਨੂੰ ਕੱਢੀ ਜਾ
ਪੰਜਾਬ ਟੈਕਸੀ ਆਪਰੇਟਰ ਯੂਨੀਅਨ ਵੱਲੋਂ ਜੀ। ਅੱਜ ਅਸੀਂ ਹੈੱਡ ਆਫਿਸ ਲੁਧਿਆਣਾ ਇਕੱਠੇ ਹੋਏ ਹਾਂ ਜੀ। ਅੱਜ ਤੇਈ ਦੇ ਤੇਈ ਜ਼ਿਲ੍ਹਿਆਂ 'ਚ ਕਾਲ ਸੀ ਜੀ, ਜੋ ਪਿਛਲੇ ਦਿਨਾਂ 'ਚ ਕਿਸਾਨ ਜਥੇਬੰਦੀਆਂ ਵੱਲੋਂ ਲਾਡੋਵਾਲ ਟੋਲ ਟੈਕਸ ਰੋਕਿਆ ਗਿਆ ਹੈ, ਬਿਲਕੁਲ ਬੰਦ ਕਰਵਾਇਆ ਗਿਆ ਜੀ। ਅੱਜ ਉਹਦੇ ਪਰਪਸ 'ਚ ਪੂਰੇ ਪੰਜਾਬ 'ਚ ਆਵਾਜ਼ ਦਿੱਤੀ ਹੈ ਜੀ ਤੇ ਅੱਜ ਸਵੇਰੇ ਪੰਜਾਬ 'ਚੋਂ ਸਾਡੇ ਟੈਕਸੀ ਆਪਰੇਟਰ ਵੀਰ ਮਾਲਕ ਚਾਲਕ ਇਕੱਠੇ ਹੋ ਕੇ ਆ ਰਹੇ ਆ ਜੀ।
ਤੇ ਆਪਣੇ ਕਿਹੜੀ ਜਗ੍ਹਾ ਤੋਂ ਸ਼ੁਰੂ ਹੋ ਰਹੀ ਰੈਲੀ ਜੀ?
ਹਾਂਜੀ, ਅਸੀਂ ਇੱਥੋਂ ਸਮਰਾਲਾ ਤੋਂ ਚੱਲ ਕੇ ਆ ਰਹੇ ਹਾਂ ਜੀ। ਬਾਕੀ ਪੂਰੇ ਪੰਜਾਬ ਦੇ ਤੇਈ ਜ਼ਿਲ੍ਹਿਆਂ 'ਚੋਂ ਹਰ ਇੱਕ ਜ਼ਿਲ੍ਹੇ ਦੀਆਂ ਟੀਮਾਂ ਪਹੁੰਚ ਰਹੀਆਂ ਜੀ। ਇਹ ਲੁਧਿਆਣਾ ਜ਼ਿਲ੍ਹੇ ਦੀ ਟੀਮ ਹੈ ਜੀ। ਇਸ ਤਰ੍ਹਾਂ ਹੀ ਪੂਰੇ ਤੇਈ ਦੇ ਤੇਈ ਜ਼ਿਲ੍ਹਿਆਂ 'ਚੋਂ ਅੱਜ ਸਾਡੇ ਟੈਕਸੀ ਵਾਲੇ ਵੀਰ ਪਹੁੰਚ ਰਹੇ ਆ ਜੀ ਇੱਥੇ।
ਤੇ ਹੋਰ ਵੀ ਆਪਣੇ ਜਿਹੜੇ ਯੂਨੀਅਨ ਹੈਗੀਆਂ ਕਿਸੇ ਵੀ ਤਰ੍ਹਾਂ ਦੀਆਂ ਜੋ ਹੈਗੀਆਂ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਬਿਲਕੁਲ ਜੀ, ਅਸੀਂ ਤਾਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਆਪਾਂ ਨੂੰ ਰਲ ਕੇ ਚੱਲਣਾ ਚਾਹੀਦਾ ਹੈ। ਇਹ ਸਰਕਾਰਾਂ ਕਿਤੇ ਨਾ ਕਿਤੇ ਜੋ ਸਾਡੇ ਨਾਲ ਧੱਕੇਸ਼ਾਹੀਆਂ ਕਰ ਰਹੀਆਂ, ਇਹਨਾਂ ਦੇ ਅਸੀਂ ਮੂੰਹ ਤੋੜ ਜਵਾਬ ਤਾਂ ਹੀ ਦੇ ਸਕਦੇ ਹਾਂ ਜੇ ਅਸੀਂ ਇੱਕ ਹੋ ਕੇ ਚੱਲਾਂਗੇ ਜੀ।
ਧੰਨਵਾਦ। ਆਪਣਾ ਨਾਮ ਦੱਸ ਦਿਓ ਆਪਣਾ।
ਮੈਂ ਸਰਬਜੀਤ ਸਿੰਘ ਸੋਢੀ ਤਾਜਪੁਰ ਰੋਡ ਤੋਂ ਜੀ। ਪਿਛਲੇ ਲੰਬੇ ਸਮੇਂ ਤੋਂ ਸੋਲਾਂ ਤਰੀਕ ਤੋਂ ਕਿਸਾਨ ਵੀਰਾਂ ਨੇ ਲਾਡੋਵਾਲ ਵਿਖੇ ਧਰਨਾ ਦਿੱਤਾ ਹੋਇਆ ਜੀ। ਉਹਦੇ ਨਾਲ ਸਾਡੀ ਪੰਜਾਬ ਟੈਕਸੀ ਯੂਨੀਅਨ ਰਜਿਸਟਰਡ ਇਕੱਤੀ ਪੂਰਾ ਸਾਥ ਦੇ ਰਹੀ ਹੈ, ਜਿਹਦੇ ਵਿੱਚ ਸਾਡੇ ਬੱਤਰਾ ਸਾਹਿਬ ਨੇ ਜੀ, ਗਰੇਵਾਲ ਸਾਹਿਬ ਨੇ, ਪੂਰੀ ਪੰਜਾਬ ਦੀ ਟੀਮ ਅੱਜ ਜ- ਅਹ ਸੁਨੇਹਾ ਲਾਇਆ ਸੀਗਾ ਜੀ। ਪੂਰੀ ਪੰਜਾਬ ਦੀ ਟੀਮ ਸਾਰੀ ਹੁੰਮ ਹੁਮਾ ਕੇ ਪਹੁੰਚ ਰਹੇ। ਸਾਡਾ ਮੁੱਖ ਦਫ਼ਤਰ ਇੱਥੇ ਸਮਰਾਲਾ ਚੌਂਕ ਆ। ਅੱਜ ਸਮਰਾਲਾ ਚੌਂਕ ਤੋਂ ਇਕੱਠ ਲੈ ਕੇ ਲਾਡੋਵਾਲ ਵਿਖੇ ਟੋਲ ਪਲਾਜ਼ਾ ਪਿੱਛੇ ਜਾ ਰਹੇ ਹਾਂ।
ਧੰਨਵਾਦ।